ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਗੁਪਤਾ ਵੱਲੋਂ ਅੱਜ ਘੁਰਾਲਾ ਮੋੜ ਤੇ ਸਲੱਮ ਏਰੀਆ ਵਿੱਚ ਝੁੱਗੀ ਝੌਂਪੜੀ 'ਚ ਰਹਿ ਰਹੇ ਪ੍ਰਵਾਸੀਆਂ ਅਤੇ ਜ਼ਰੂਰਤਮੰਦ ਲੋਕਾਂ ਨੂੰ ਗਰਮ ਕੰਬਲ ਵੰਡੇ ਗਏ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਸੀ ਕਿ ਠੰਡ ਦੇ ਦਿਨਾਂ ਵਿੱਚ ਕਈ ਲੋਕ ਦੂਸਰੇ ਸੂਬਿਆਂ ਤੋਂ ਆ ਕੇ ਪੰਜਾਬ ਵਿੱਚ ਆਪਣੀ ਰੋਜ਼ੀ ਰੋਟੀ ਦੇ ਲਈ ਕੰਮ ਕਰਦੇ ਹਨ ਅਤੇ ਉਹਨਾਂ ਦੇ ਕੋਲ ਗਰਮ ਕੱਪੜਿਆਂ ਦੀ ਘਾਟ ਹੈ, ਜਿਸ ਲਈ ਅੱਜ ਰੈੱਡ ਕਰਾਸ ਦੇ ਸਹਿਯੋਗ ਨਾਲ ਇਹ ਗਰਮ ਕੰਬਲ ਵੰਡੇ ਗਏ ਹਨ। ਉਹਨਾਂ ਨੇ ਕਿਹਾ ਕਿ ਵੱਖ-ਵੱਖ ਜਗ੍ਹਾ ਤੇ ਸਰਕਾਰ ਵੱਲੋਂ ਰਹਿਣ ਦੇ ਲਈ ਰੈਣ ਬਸੇਰੇ, ਸ਼ੈਲਟਰ ਹੋਮ ਵੀ ਬਣਾਏ ਗਏ ਹਨ, ਜਿਨ੍ਹਾਂ ਵਿੱਚ ਕਈ ਜ਼ਰੂਰਤਮੰਦ ਲੋਕ ਰਹਿ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਕੁਝ ਪ੍ਰਵਾਸੀ ਲੋਕ ਸ਼ੈਲਟਰ ਹੋਮ ਦੇ ਵਿੱਚ ਰਹਿਣਾ ਚਾਹੁੰਦੇ ਹਨ ਤਾਂ ਇਹ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਪ੍ਰਵਾਸੀਆਂ ਦੇ ਲਈ ਰਹਿਣ ਦਾ ਪ੍ਰਬੰਧ ਕੀਤਾ ਜਾਵੇਗਾ। ਇਸ ਲਈ ਐਸਡੀਐਮ ਗੁਰਦਾਸਪੁਰ ਨੂੰ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਗੁਪਤਾ ਵੱਲੋਂ ਹਦਾਇਤ ਜਾਰੀ ਕੀਤੀ ਗਈ ਹੈ ਕਿ ਜੇਕਰ ਲੋਕ ਸ਼ੈਲਟਰ ਹੋਮ ਵਿੱਚ ਰਹਿਣਾ ਚਾਹੁੰਦੇ ਹਨ ਤਾਂ ਸਰਦੀਆਂ ਦੇ ਮੌਸਮ ਵਿੱਚ ਉਹਨਾਂ ਦੇ ਲਈ ਸ਼ੈਲਟਰ ਹੋਮ ਦੇ ਵਿੱਚ ਖਾਸ ਪ੍ਰਬੰਧ ਕੀਤੇ ਜਾਣ। ਉੱਥੇ ਹੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਇਸ ਉਪਰਾਲੇ ਦੀ ਜ਼ਿਲ੍ਹਾ ਵਾਸੀ ਬੇਹੱਦ ਸ਼ਲਾਘਾ ਕਰ ਰਹੇ ਹਨ। ਇਸ ਮੌਕੇ ਤੇ ਜੋ ਪ੍ਰਵਾਸੀ ਮਜ਼ਦੂਰ ਆਏ ਹੋਏ ਹਨ, ਜਿਨ੍ਹਾਂ ਨੂੰ ਇਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਗੁਪਤਾ ਜੀ ਵੱਲੋਂ ਗਰਮ ਕੰਬਲ ਵੰਡੇ ਗਏ, ਉਹਨਾਂ ਨੇ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਇਹਨਾਂ ਪ੍ਰਵਾਸੀਆਂ ਨੇ ਜੋ ਰੂਟੀਨ ਦੇ ਵਿੱਚ ਉਹ ਆਪਣਾ ਕੰਮ ਕਰਦੇ ਹਨ, ਬਣਾਈਆਂ ਹੋਈਆਂ ਹੱਥ ਨਾਲ ਸੁੰਦਰ ਕਲਾਕ੍ਰਿਤੀਆਂ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਭੇਟ ਕੀਤੀਆਂ।
ਇਹ ਮੇਰੇ ਕਿਸੇ ਨੇ ਧਿਆਨ 'ਚ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ, ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਹੈ। ਇਹਨਾਂ ਨੂੰ ਮੈਂ ਫਿਰ ਸੈਕਟਰੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਉੱਥੇ ਕੋਈ ਦਿੱਕਤ ਤਾਂ ਨਹੀਂ ਠੰਡ ਵਗੈਰਾ ਦੀ। ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵਗੈਰਾ ਦੀ ਜ਼ਰੂਰਤ ਹੈ। ਤਾਂ ਬਸ ਫਿਰ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ, ਚਲੋ ਰਹਿ ਰਹੇ ਨੇ, ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ, ਤੇ ਉਹਨਾਂ ਦੇ ਬੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਕੰਬਲ ਦੇਣ ਆਏ ਹਾਂ ਰੈੱਡ ਕਰਾਸ ਵਿੱਚੋਂ। ਤੇ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਰੈੱਡ ਕਰਾਸ ਚੋਂ ਕਰਦੇ ਰਹਿੰਦੇ ਹਾਂ। ਕੋਈ ਹੋਰ ਵੀ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ, ਸ਼ਨੀਵਾਰ ਨੂੰ ਵੀ ਮੈਂ ਬਾਲ ਭਵਨ ਤੇ ਉੱਥੇ ਇੱਕ ਰਮੇਸ਼ ਮਹਾਜਨ ਜੀ ਵੱਲੋਂ ਸਲਮ ਦੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, 70 ਬੱਚੇ ਸੀ, ਉੱਥੇ ਵੀ ਗਿਆ ਸੀ। ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਅਸੀਂ ਰੈੱਡ ਕਰਾਸ ਤੋਂ ਵੱਧ ਤੋਂ ਵੱਧ ਗਰੀਬਾਂ ਦਾ ਭਲਾ ਕਰ ਸਕੀਏ, ਓਨਾ ਕਰਦੇ ਰਹੀਏ। ਜੈ। ਨਹੀਂ, ਇਹ ਬਿਲਕੁਲ ਕਰਨੇ ਚਾਹੀਦੇ ਨੇ। ਸਰਕਾਰ ਦੀ ਵੀ ਪਾਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਦੇ ਹਾਂ ਪਿੰਡਾਂ 'ਚ ਤੇ ਸ਼ਹਿਰਾਂ 'ਚ ਵੀ, ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਹੈ। ਤਾਂ ਉਹਦੇ ਲਈ 1,75,000 ਸਰਕਾਰ ਦਿੰਦੀ ਆ। ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ 'ਚ ਘਰ ਬਣਾਏ ਜਾ ਰਹੇ ਨੇ। ਬਟ ਫਿਰ ਵੀ ਇਹ ਅਸੀਂ ਦੇਖਦੇ ਹਾਂ ਕਿ ਇਹ ਇੱਕ ਚੱਲਦਾ ਹੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਹਾਂ ਤੇ ਕੁਝ ਹੋਰ ਲੋਕ ਕੰਮਕਾਜ ਦੇ ਸਿਲਸਿਲੇ 'ਚ ਆ ਜਾਂਦੇ ਨੇ, ਉਹਨਾਂ ਨੂੰ ਨਹੀਂ ਘਰ ਮਿਲਦਾ, ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ, ਤਾਂ ਉਹ ਇੱਕ ਟੈਂਪਰੇਰੀ ਅਰੇਂਜਮੈਂਟ ਕਰਦੇ ਨੇ। ਅਸੀਂ ਸਾਰੇ ਐਸਡੀਐਮਸ ਨੂੰ ਵੀ ਕਿਹਾ ਹੋਇਆ ਵੀ ਨਾਈਟ ਸ਼ੈਲਟਰ ਵਗੈਰਾ ਬਣਾਓ, ਕਿਉਂਕਿ ਠੰਡ ਹੈ। ਐਟਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ, ਤਾਂ ਉਹਨਾਂ ਨੂੰ ਕੋਈ ਟੈਂਪਰੇਰੀ ਸਟਰਕਚਰ ਬਣਾ ਕੇ ਦਈਏ ਜਿੱਥੇ ਉਹ ਰਹਿ ਸਕਣ, ਤੇ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆਪ ਬਣਾ ਕੇ ਰਹਿ ਰਹੇ ਆ, ਉਹਨਾਂ ਨੂੰ ਐਟਲੀਸਟ ਜੋ ਅਸੀਂ ਮਿਨੀਮਮ ਫੈਸਿਲਿਟੀ ਪ੍ਰੋਵਾਈਡ ਕਰ ਸਕਦੇ ਹਾਂ, ਪ੍ਰੋਵਾਈਡ ਕਰੀਏ।
ਸਰ, ਨਗਰ ਕੌਂਸਲ 'ਚ ਵੀ ਸ਼ੈਲਟਰ ਹੋਮ ਬਣੇ ਨੇ, ਲੇਕਿਨ ਉਹ ਕੰਮ ਹੀ ਨਹੀਂ ਕਰਦੇ, ਉੱਥੇ ਕੋਈ ਹੁੰਦਾ ਹੀ ਨਹੀਂ।
ਨਹੀਂ, ਮੈਂ ਐਸਡੀਐਮਸ ਨੂੰ ਕਿਹਾ ਸੀਗਾ ਵੀ ਇਹ ਚੈੱਕ ਕਰਨ, ਤੇ ਮੈਨੂੰ ਤਾਂ ਇਹੀ ਰਿਪੋਰਟ ਆਈ ਹੈ ਕਿ ਉਹ ਠੀਕ ਕੰਮ ਕਰ ਰਹੇ ਆ, ਬਟ ਫਿਰ ਦੁਬਾਰਾ ਇਹਨੂੰ ਚੈੱਕ ਕਰਾ ਲਾਂਗੇ ਤੁਸੀਂ।
ਵੱਧ ਰਹੀ ਠੰਡ ਨੂੰ ਮੁੱਖ ਰੱਖਦੇ ਹੋਏ ਮਾਨਯੋਗ DC ਸਾਹਿਬ ਜੀ ਵੱਲੋਂ ਰਾਤ ਦੇ ਸਮੇਂ ਮੈਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਪਤਾ ਕਰੋ ਕਿ ਠੰਡ ਦੇ ਵਿੱਚ ਕੋਈ ਆਦਮੀ ਰਹਿ ਨਾ ਰਿਹਾ ਹੋਵੇ। ਇਹਨਾਂ ਦੇ ਉਪਰਾਲੇ ਦੇ ਵਿੱਚ ਕਰਦੇ ਹੋਏ ਅਸੀਂ ਘੁਰਾਲਾ ਬਾਈਪਾਸ ਦੇ ਉੱਤੇ 14 ਝੁੱਗੀਆਂ ਆਇਡੈਂਟੀਫਾਈ ਕੀਤੀਆਂ, ਜਿਨ੍ਹਾਂ ਵਿੱਚ 42 ਬੰਦੇ ਰਹਿ ਰਹੇ ਸੀ। ਤਾਂ ਠੰਡ ਦੇ ਮੌਸਮ ਨੂੰ ਦੇਖਦੇ ਹੋਏ DC ਸਾਹਿਬ ਜੀ ਦੇ ਹੁਕਮਾਂ ਦੇ ਨਾਲ ਅਸੀਂ ਤੁਰੰਤ ਦੇ ਆਧਾਰ ਤੇ ਇਹਨਾਂ ਵਾਸਤੇ ਕੰਬਲ ਖਰੀਦੇ, ਜੋ ਕਿ ਉਹਨਾਂ ਨੇ ਅੱਜ 14 ਤਰੀਕ ਨੂੰ ਮਾਨਯੋਗ DC ਸਾਹਿਬ ਜੀ ਦੇ ਹੱਥੋਂ ਜਿਹੜੇ ਅਸੀਂ ਉਹਨਾਂ ਨੂੰ ਵੰਡਾ ਦਿੱਤੇ ਗਏ ਆ। ਔਰ ਇਹਨਾਂ ਨੂੰ ਫਿਰ ਵੀ ਸਾਡੇ ਡਿਪਾਰਟਮੈਂਟ ਵੱਲੋਂ ਰੈੱਡ ਕਰਾਸ ਦਾ ਜਿਹੜਾ ਮੇਨ ਕੰਮ ਆ, ਸਮੇਂ-ਸਮੇਂ ਤੇ ਇਹਨਾਂ ਵੱਲ ਵਿਜ਼ਿਟ ਕਰਦੇ ਰਹਿੰਦੇ ਆ। ਤੇ ਹੁਣ ਅਸੀਂ ਥੋੜੀ ਦੇਰ ਬਾਅਦ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਜੇ ਦਵਾਈ ਦਾਰੂ ਦੀ ਜ਼ਰੂਰਤ ਹੈਗੀ ਤੇ ਉਹ ਵੀ ਇਹਨਾਂ ਨੂੰ ਜਿਹੜਾ ਉਪਰਾਲਾ ਕਰਕੇ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਡਿਪਾਰਟਮੈਂਟ ਵੱਲੋਂ।
ਹੋਰ ਵੀ ਅਜਿਹੇ ਪਰਿਵਾਰ ਹੈਗੇ ਸਲਮ ਏਰੀਏ ਹੈਗੇ ਨੇ ਹੋਰ ਵੀ?
ਹਾਂਜੀ ਜੀ, ਉਹ ਵੀ ਅਸੀਂ ਜਿਸ ਤਰ੍ਹਾਂ ਸਾਡੇ ਧਿਆਨ 'ਚ ਕੋਈ ਆਈ ਜਾਏਗੀ ਗੱਲਬਾਤ, ਅਸੀਂ ਉਸੇ ਹਿਸਾਬ ਦੇ ਨਾਲ ਇਹਨਾਂ ਦੀ ਜ਼ਰੂਰਤ ਪੂਰੀ ਕਰਦੇ। ਹੁਣ ਵੀ ਅਸੀਂ ਇਸ ਤੋਂ ਬਾਅਦ ਵੀ ਹੋਰ ਵੀ ਕੋਈ ਜਗ੍ਹਾ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਮਾਨਕੌਰ ਸਿੰਘ ਦੇ ਵਿੱਚ ਹੁੰਦੀ ਸੀ, ਪਰ ਉਹ ਝੁੱਗੀ ਕਾਫੀ ਸਮਾਂ 1.5 ਸਾਲ ਪਹਿਲਾਂ ਜਿਹੜੀ ਚੁੱਕੀਆਂ ਗਈਆਂ ਸੀ ਤੇ ਸ਼ਾਇਦ ਉਹ ਬੰਦੇ ਲੱਗਦਾ ਵੀ ਰੀਸਟੋਰ ਕਰ ਦਿੱਤੇ ਗਏ ਜਾਂ ਜੋ ਕਿ ਸਰਕਾਰ ਦੀ ਸਕੀਮ ਦੇ ਮੁਤਾਬਕ ਚੱਲ ਰਿਹਾ ਕੰਮ, ਤੇ ਉੱਥੇ ਝੁੱਗੀਆਂ ਨਹੀਂ ਹੈਗੀਆਂ। ਗੁਰਦਾਸਪੁਰ 'ਚ ਇਹੀ ਇੱਕ ਝੁੱਗੀ ਜਿਹੜੀ ਆਇਡੈਂਟੀਫਾਈ ਹੋਈ ਹੈ, ਤੇ ਅਦਰਵਾਈਜ਼ ਹੋਰ ਵੀ ਕੋਈ ਧਿਆਨ ਚ ਆਉਂਦੀ ਤੇ ਅਸੀਂ ਉੱਥੇ ਵੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਇਹ ਸਾਰੇ ਪ੍ਰਵਾਸੀ ਨੇ ਜੀ?
ਹਾਂਜੀ ਜੀ, ਸਾਰੇ ਪ੍ਰਵਾਸੀ ਹੈ।
मैं तो सर यही कहना चाहता हूँ कि हम लोग यूपी से आए हैं, जिस तरह से इधर रहते हैं, हम लोगों के लिए बहुत कुछ करते हैं और इधर बहुत कुछ मिलता है, जो सर्दियों में बहुत ज़्यादा हम लोगों को आराम भी मिलता है। आप लोगों जैसे इंसान हैं तो हम लोगों को बहुत ज़्यादा मदद मिलती है। उससे हमको यही सीख मिलती है कि जितना प्यार मिलता है हमारा तो यही है, हम लोगों का आशीर्वाद हमेशा उनके साथ बना रहे।